ਗੱਲ ਰੱਖਣਗੇ ਲਖਾ ਸਿਧਾਣਾ ਜੀ ਤੇ ਬੇਨਤੀ ਆ ਸਾਰੀ ਸੰਗਤ ਨੂੰ ਕਿ ਵਲੰਟੀਅਰ ਕਾਪੀਆਂ ਲਈ ਫਿਰਦੇ ਨੇ ਕਿ ਫੰਡ ਦੀ ਜਿਹੜੀ ਤੁਹਾਡੇ ਦਸਬੰਦ ਦੀ ਲੋੜ ਹੈ ਉਹ ਸਾਰੇ ਇਹਨਾਂ ਨੌਜਵਾਨਾਂ ਦੇ ਕੋਲੇ ਆਪਣੇ ਨਾਂ ਦਰਜ ਕਰਵਾ ਦਿਓ ਦਸਬੰਦ ਇਹਨਾਂ ਨੂੰ ਦੇਣ ਦੀ ਕਿਰਪਾ ਕਰਨੀ ਲਖਾ ਸਿਧਾਣਾ ਜੀ ਚੁੱਪ ਬਈ ਚੁੱਪ ਆਵਾਜ਼ ਨਾਵੇ ਪੰਡਾਲ ਦੇ ਵਿੱਚੋ ਬੈਠੋ ਗੂਗਲ ਨੀਚੇ ਵੀਡੀਓ ਬਣਾਉਣ ਵਾਲੇ ਵੀਰਾਂ ਨੂੰ ਬੇਨਤੀ ਕੋਈ ਦਿੱਕਤ ਨਾ ਆਵੇ ਇੱਧਰਲੇ ਪਾਸ ਪਿੰਡ ਜੋਧਾ ਦੀ ਦਾਣਾ ਮੰਡੀ ਦੇ ਵਿੱਚ ਆਪਣੀ ਧਰਤੀ ਮਾਂ ਨੂੰ ਬਚਾਉਣ ਲਈ ਇਕੱਠੇ ਹੋਏ ਸਿਰਲੱਥ ਜੋਧਿਓ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਇਕੱਲੀਆਂ ਜ਼ਮੀਨਾਂ ਤੇ ਆ ਤਾਂ ਸਾਡਾ ਬਹੁਤ ਵੱਡਾ ਭਲੇਖਾ ਹੈ ਅਸਲ ਦੇ ਵਿੱਚ ਪੰਜਾਬ ਨੂੰ ਚੌ ਤਰਫਾ ਹਮਲਿਆਂ ਦੇ ਨਾਲ ਪੰਜਾਬ ਨੂੰ ਇੱਕ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਮੈਂ ਇਸ ਸਟੇਜ ਦੇ ਉੱਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਆ ਇੱਕ ਤਿਲਗਾਨਾ ਤੋਂ ਆ ਇੱਕ ਤਾਮਿਲ ਲਾਡੂ ਤੋਂ ਆ ਇਹਨਾਂ ਨੂੰ ਸੁਣ ਰਿਹਾ ਸੀ ਹਾਲਾਂਕਿ ਹਿੰਦੀ ਜਾਣਦੇ ਆ ਪਰ ਹਿੰਦੀ ਚ ਬੋਲੇ ਨਹੀਂ ਛੋਡੇ ਨਾਲ ਇੱਕ ਆਪਣੀ ਤਾਮਿਲ ਚ ਬੋਲਿਆ ਦੂਜਾ ਅੰਗਰੇਜ਼ੀ ਚ ਬੋਲਿਆ ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ ਕੇਰਲਾ ਆਂਧਰਾ ਤੇਲਗਾਨਾ ਤਾਮਿਲ ਲਾਡੂ ਪੱਛਮੀ ਬੰਗਾਲ ਇਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਹਾਲਾਂਕਿ ਉਹਨੂੰ ਪਤਾ ਸੀ ਵੀ ਇਹ ਪੰਜਾਬ ਹੈ ਇਹ ਅੰਗਰੇਜ਼ੀ ਵੀ ਮਾੜੀ ਮੋਟੀ ਸਮਝਦੇ ਆ ਥੋੜੇ ਬਹੁਤੀ ਸਮਝਦੇ ਆ ਤੇ ਤਾਮਿਲ ਤਾਂ ਕਿਸੇ ਦੇ ਪੱਲੇ ਨਹੀਂ ਪੈਣੀ ਪਰ ਇਹਨਾਂ ਨੇ ਇੱਥੇ ਵੀ ਗੱਲ ਆਪਣੀ ਮਾਂ ਬੋਲੀ 'ਚ ਕੀਤੀ ਆ। ਇੱਥੇ ਗੁੱਸਾ ਨਾ ਕਰੋ ਸਾਡੇ ਦੋ ਬਲਾਰੇ ਬੋਲੇ। ਇੱਕ ਬਲਾਰਾ ਸਾਡਾ ਬੋਲਿਆ ਵੀ ਅਸੀਂ ਅਸਵਾਸ਼ਣ ਦਿੰਨੇ ਆ। ਅਸਵਾਸ਼ਣ ਕੀ ਹੁੰਦਾ ਹੈ ਹਿੰਦੀ ਦਾ ਸ਼ਬਦ ਹੈ। ਸਾਡੇ ਕੋਲੇ ਤਿੰਨ ਸ਼ਬਦ ਪਏ ਆ ਇਹਦੇ ਬਰਾਬਰ ਭਰੋਸਾ ਦਿੰਨੇ ਆ, ਯਕੀਨ ਦਿਵਾਉਣੇ ਆ, ਵਿਸ਼ਵਾਸ ਦਿਵਾਉਣੇ ਆ। ਅਸੀਂ ਆਪ ਹੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆਂ, ਆਪਣੀ ਬੋਲੀ ਨੂੰ ਮਾਰ ਰਹੇ ਆਂ। ਇੱਕ ਬਲਾਰਾ ਬੋਲਿਆ ਝੰਡੇ ਭਾਈ نیچے ਨਾ ਕਰੋ ਉਹ نیچے ਨਹੀਂ ਭਾਈ ਥੱਲੇ ਹੁੰਦਾ ਜਾਂ ਹੇਠਾਂ ਹੁੰਦਾ ਤਾਂ ਜਾਂ ਠਾਂ ਥੱਲੇ ਜਾਂ ਉੱਤੇ ਆਪਾਂ ਕਹਿ ਦਿੰਨੇ ਆ ਸੋ ਮੇਰਾ ਕਹਿਣ ਦਾ ਭਾਅ ਤੁਹਾਡੇ ਕੋਲ ਇਹੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਿਆ ਕੇ 220 ਵਾਲੀ ਤੁਹਾਡੇ ਇਤਿਹਾਸ ਤੇ ਤੁਹਾਡੇ ਸਭਿਆਚਾਰ ਤੇ ਤੁਹਾਡੀ ਬੋਲੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡੀ ਨਸਲ ਕੁਸ਼ੀ ਕੀਤੀ ਜਾ ਰਹੀ ਹੈ ਉਹਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਆ ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ ਸੋ ਪਹਿਲੀ ਗੱਲ ਤਾਂ ਸਮਝਣ ਦੀ ਲੋੜ ਆ ਵੀ ਇਹ ਤੁਹਾਡੇ ਯਾਦ ਹੋਣਾ ਜਦੋਂ 220 ਦਾ ਕਿਸਾਨੀ ਮੋਰਚਾ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੜ ਰਹੇ ਸੀ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆਂ ਰਾਹੀਂ ਸੁਪਰੀਮ ਕੋਰਟ ਗਈ ਸੀ ਸਾਡੇ ਆਗੂਆਂ ਨੇ ਸਪਸ਼ਟ ਰਣਕਾਰ ਕਰਤਾ ਸੀ ਕਿ ਅਸੀਂ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨਹੀਂ ਇਹ ਸਿਆਸੀ ਮਸਲੇ ਆ ਸਰਕਾਰਾਂ ਨੇ ਕਾਨੂੰਨ ਲੈ ਕੇ ਆਂਦਿਆ ਸਰਕਾਰਾਂ ਨੇ ਹੀ ਰੱਦ ਕਰਨੇ ਆ ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ ਸੋ ਹੋ ਸਕਦਾ ਕਿਉਂਕਿ ਇਹ ਜਿਹੜੀ ਸਰਕਾਰ ਆ ਜਿਹਦਾ ਮੁੱਖ ਮੰਤਰੀ ਆ ਇਨਾਂ ਨੂੰ ਥੁੱਕ ਦੇ ਚਟਣ ਦੀ ਆਦਤ ਪੈ ਗਈ ਆ ਪਤਾ ਹੁਣ ਵੀ ਲੱਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਚਟਾਉਣਗੇ ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂਦ ਆ ਹਾਈ ਕੋਰਟ ਦੇ ਪਾਸੇ ਸਿੱਟ ਦਿੱਤੀ ਜਾਵੇ ਵੀ ਲਓ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ हट ਗਏ ਅਗਲੀ ਗੱਲ ਸਾਡੀ ਲੜਾਈ ਕੱਲੀ ਇੱਥੋਂ ਤੱਕ ਸੀਮਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਨੀਤੀ ਆ ਇਹਨੂੰ ਇੱਕ ਵਾਰੀ ਰਕਬਾ ਲਿਆ ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਆ ਸਤਿੰਦਰ ਜੈਨ ਵਰਗੇ ਸਤਿੰਦਰ ਜੈਨ ਮੈਨੂੰ ਕੱਲ ਦੋ ਬਟਵਾਰੀ ਮਿਲੇ ਮੇਰੇ ਪਿੰਡ ਆਏ ਕੋਈ ਮਸਲਾ ਸੀਗਾ ਮਿੰਤੀ ਦਾ ਉਹ ਕਹਿੰਦੇ ਭਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ ਦਿੱਲੀਆ ਲੁਟੇਰਾ ਜਿਹੜਾ ਹੁਣ ਪਿੱਛੇ ਤਿਹਾਰ ਦੇਲ ਕੱਟ ਕੇ ਆਇਆ ਹੈ ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ ਪੰਜਾਬ ਦੇ ਤਹਿਸੀਲਦਾਰਾਂ ਨੂੰ ਪੰਜਾਬ ਦੇ ਐਸਟੀਮਾਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਲੋਕਾਂ 'ਚ ਜਾਓ ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵੰਤਮਾਨ ਹੈ ਇਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ ਸੁਸੋਦੀਏ ਵਰਗੇ ਬਾਬੇ ਕੁਮਾਰ ਮਰਗੇ ਜਾ ਕੇ ਜੇਦਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ ਤੁਸੀਂ ਇੱਕ ਗੱਲ ਸੁਣੀ ਹੋਣੀ ਆ ਬਾਬਾ ਬੜਾ ਵਾਇਰਲ ਹੋਇਆ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ 5 ਦਿਨ ਪੋਸਟਮਾਰਟਮ ਹੋਈ ਜਾਊਗਾ ਉਹ ਖਬਰ ਕਹਿੰਦੇ ਸੋਦੀਏ ਕੋਲ ਚਲੀ ਗਈ ਗਰੁੱਪਾਂ ਚਲੀ ਗਈ ਕਹਿੰਦਾ ਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ ਕੋਈ ਮੀਡੀਆ ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਵਿਭਾਗ ਦੇ ਵਿੱਚ ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਨੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦੇ ਆਈ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਸੋ ਜਿਹੜੇ ਪੰਜਾਬ ਦੀ ਤਸਵੀਰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸ਼ਾਂਤ ਤੇ ਉਹ ਅੱਜ ਪੰਜਾਬ ਨੂੰ ਚਲਾ ਰਹੇ ਆ ਭਰਾਵੋ ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ ਛੋੜਿਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਆ ਮੈਂ ਲੋਕਾਂ ਨੂੰ ਪੁੱਛਿਆ ਮੈਂ ਕਿਹਾ ਵੀ ਜ਼ਮੀਨਾਂ ਦੇਣ ਨੂੰ ਤਿਆਰ ਆ ਕਹਿੰਦੇ ਮਰ ਜਾਾਂਗੇ ਮਾਰ ਦਿਆਂਗੇ ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ ਮੇਰਾ ਅਗਲਾ ਸਵਾਲ ਸੀ ਮਖਾ ਜੇ ਸਾਨੂੰ ਕੋਈ 10 ਕਰੋੜ 20 ਕਰੋੜ 50 ਕਰੋੜ ਰੁਪਇਆ ਦੇ ਦੇ ਜ਼ਮੀਨਾਂ ਤੇ ਇਹਨੂੰ ਤਿਆਰ ਹੋ ਜਾਓਗੇ ਕਈ ਤਾਂ ਉਹਦੀ ਅੰਦਰ ਮਨਾਂ ਚ ਕਿਹਾ ਲੱਡੂ ਫਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦਿਆਂਗੇ ਆ ਜਿੰਨੇ ਪੰਡਾਲ ਚ ਬੈਠੇ ਹੋ ਪੂਰੇ ਪੰਜਾਬ ਚੋਂ ਲੋਕ ਆਏ ਹੋ ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਛੱਡਣੀ ਨਹੀਂ ਚਾਹੇ 100 ਕਰੋੜ ਚਾਹੇ 500 ਕਰੋੜ ਨੂੰ ਕਿੱਲਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਬੇਲੇ ਕਰਨਾ ਹੀ ਕਰਨਾ ਸੋ ਇਸ ਕਰਕੇ ਕਹਿੰਦੇ ਆ ਕਿ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀਆਂ ਭਾਗਾ ਵਾਲਿਓ ਕਰਮਾਂ ਵਾਲਿਓ ਕਿ ਧਰਤੀ ਦੇ ਪੈਦਾ ਹੋਇਓ ਧਰਤੀ ਤੇ ਜੰਮੇ ਹੋ ਆ ਸਾਰਾ ਖਿੱਤਾ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਆ ਪੱਛਮੀ ਯੂਪੀ ਦਾ ਏਰੀਆ ਹੋਵੇ ਹਰਿਆਣਾ ਹੋਵੇ ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ ਇਹ ਧਰਤੀ ਦੇ ਉੱਤੇ ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਪ੍ਰਭੂ ਪੂਰੀ ਦੁਨੀਆ ਦੀ ਅੱਖ ਹੈ ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ ਜਿਹੜੇ ਮਰਜ਼ੀ ਤੁਹਾਨੂੰ ਲਾਸਟ ਦੇਣਾ ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਬੇਲੇ ਕਰ ਦੇਣਾ ਮੈਂ ਕਹਿਣਾ ਚਾਹੁੰਦਾ ਆ ਤੁਹਾਡੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਥ੍ਰੀਕੇ ਹੋਣਾ ਗਿੱਲ ਹੋਵੇ ਚਾਹਿਆ ਸਨੇਤ ਪਿੰਡ ਹੋਵੇ ਚਾਹੇ ਹੋਰ ਪਿੰਡ ਹੋਣਾ ਇਹ ਪਿੰਡਾਂ ਨੂੰ ਕੌਣ ਖਾ ਗਿਆ ਸ਼ਹਿਰ ਲੁਧਿਆਣਾ ਖਾ ਗਿਆ ਇਹ ਜ਼ਮੀਨਾਂ ਵੇਚੀਆਂ ਕਿਨੇ ਸਾਡੇ ਲੋਕਾਂ ਨੇ ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ ਮਖਾ ਬਾਈ ਹੁਣ ਜ਼ਮੀਨ ਬੇਚੇਗਾ ਕਿ ਨਹੀਂ ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚਦੇ ਹਾਂ ਤੀਜੀ ਵਾਰੀ ਕਹਿੰਦਾ 1993 ਦੇ ਵਿੱਚ ਮੈਂ 50 ਲੱਖ ਨਾਲ ਕਿੱਲਾ ਵੇਚਿਆ ਸੀ ਜਿਹੜਾ 10-20 ਹਜ਼ਾਰ ਨੂੰ ਕਿੱਲਾ ਹੋਣਾ ਹੈ ਮਗਾ ਹੁਣ ਕਿ ਉਹ ਵੇਚਣ ਨੂੰ ਤਿਆਰ ਐ ਕਹਿੰਦਾ ਕਰਜ਼ਾ ਹੁਣ ਵੀ ਦੇਣਾ ਮਖਾ ਤੂੰ ਉਦੋਂ 50 ਲੱਖ ਨੂੰ ਕਿਲਾ ਵੇਚਿਆ ਚਾਹੇ 100 ਕਿਲਾ ਬਣਾ ਲੰਦਾ ਕਹਿੰਦਾ ਬਾਈ ਬਣੀ ਨਹੀਂ ਇਹ ਬਾਨੀ ਬੁੰਨੀ ਨਹੀਂ ਬਾਈ ਜਿਹੜਾ ਭਵੰਤ ਕਹਿੰਦਾ ਲੁਧਿਆਣੇ ਵੇਚ ਦਿਓ ਭਿੱਖੀ ਲੈ ਲਿਓ ਉਹ ਭਿੱਖੀ ਵੀ ਹੁਣ 80 ਲੱਖ ਨੂੰ ਟੱਬਾ ਹੋ ਗਿਆ ਆਂ ਬਹਿੰਡੇ ਪਾਲੇ ਪਾਸੇ ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ ਜਿਨ੍ਹਾਂ ਨੇ ਬਟੰਡੇ ਕਲੋਨੀ ਚ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ 5-5 ਕਰੋੜ ਨੂੰ ਕਿੱਲੇ ਉਹ ਝੋਲੇ ਪਰੇ ਫਿਰਦੇ ਆ ਰੁਪਿਆ ਦੇ ਝੋਲੇ ਗਾਹਾਂ ਜ਼ਮੀਨ ਨਹੀਂ ਮਿਲਦੀ ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ ਤਹਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ ਸੋ ਪੰਜਾਬੀਓ 229 30 ਤੱਕ ਜਾਂਦਿਆਂ ਜਾਂਦਿਆਂ ਡਬਲਯੂਟੀਓ ਦੇ ਸਮਝੌਤਿਆਂ ਦੇ ਮੁਤਾਬਕ ਆਹ ਸੋਡੇ ਬਾਰਡਰ ਖੁੱਲਣੇ ਹੀ ਖੁੱਲਣੇ ਆਏ ਮੈਨੇ ਭਾਰਤ ਵਾਲਾ ਦੀਆਂ ਸੜਕਾਂ 20 ਫੁੱਟੀਆਂ ਬਣਾਤੀਆਂ ਰੇਲ ਦੀਆਂ ਲੀਹਾਂ ਕੱਢ ਰਹੇ ਆ ਮੈਟਰੋ ਜਿਹੜੀ ਬੁਲਟ ਰੇਲ ਚਲਾ ਰਹੇ ਆ ਸੋ ਸਾਰੀਆਂ ਸਕੀਮਾਂ ਹੋਈਆਂ ਪਰ ਉਹਦੋਂ ਪਹਿਲਾਂ ਪਹਿਲਾਂ ਸੋਡੇ ਕੋਲੇ ਇਹ ਜ਼ਮੀਨਾਂ ਨਾਲ ਲੋਕਾਂ ਨੇ ਖੋਹ ਲੈਣੀਆਂ ਨੇ ਅੱਜ ਦੀ ਤਾਜ਼ਾ ਖਬਰ ਸੁਣ ਲਓ ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ ਕਿਤਾਬਾਂ ਤੇ ਹੁਣ ਸਰਕਾਰਾਂ ਨੂੰ ਬੰਦੇ ਨਹੀਂ ਕਿਤਾਬਾਂ ਵੀ ਡਰਾਉਂਦੀਆਂ ਨੇ ਅੱਖਰ ਵੀ ਡਰਾਉਣ ਲੱਗੇ ਸ਼ਬਦ ਵੀ ਡਰਾਉਣ ਲੱਗੇ ਇਹ ਤੁਹਾਡੀ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਜ਼ਬਾਨ ਦੀ ਤਾਲਾਬੰਦੀ ਹੋ ਰਹੀ ਹੈ ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ ਇਹ ਨੀਤੀਆਂ ਲੈ ਕੇ ਆਉਣਗੇ ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜੋ ਅਗਲੀ ਮੇਰੀ ਬੇਨਤੀ ਆ 2 ਮਿੰਟ ਛੋਟੇ ਹੋਰ ਲੈਣੇ ਆ ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ ਪੰਜਾਬ ਨੂੰ ਜਿਵੇਂ ਮੈਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਆ ਇਹ ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਆ ਫੈਟਰਨੀ ਇੰਸਪੈਕਟਰ ਪਸ਼ੂ ਪਾਲਣ ਭਾਗ ਦੇ ਵਿੱਚ ਦੋ ਹਰਿਆਣੇ ਦੇ ਐ ਇੱਕ ਫਤਿਹਪੁਰ ਜੂਪੀ ਦਾ ਇੱਕ ਰਾਜਸਥਾਨ ਦਾ ਇੱਕ ਕੋਈ ਬੰਦਾ ਪੰਜਾਬ ਦਾ ਪੰਜਾਂ ਚੋ ਚਾਰ ਬਾਹਰਲੇ ਆ ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ ਇਤਸ ਗੁਰੂ ਘਰ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡਾ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਬੀਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ। ਜੇ ਨਾਗਾਲੈਂਡ ਦਾ ਕਾਨੂੰਨ ਆ Rajasthan ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ ਇਹ ਪੰਜਾਬ ਜ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ ਬਿਹਾਰ ਦਾ ਜਯਸ਼ਵੀ ਯਾਦਵ ਲਾਲੂ ਪ੍ਰਸ਼ਾਦ ਯਾਦਵ ਦਾ ਮੁੰਡਾ ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮਿਸਾਈਲ ਲਈ ਇੱਕ ਨੂਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮਿਸਾਈਲ ਹੀ ਉੱਥੇ ਨੌਕਰੀ ਕਰੂਗਾ ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ ਜਿਹੜਾ ਮਰਜੀ ਬੰਦਾ ਆ ਕੇ ਨੌਕਰੀਆਂ ਲੈ ਰਿਆ ਹੈ ਜ਼ਮੀਨਾਂ ਲੈ ਰਿਆ ਵੋਟਾਂ ਬਣਾ ਰਿਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ ਕੋਈ ਨਫ਼ਰਤ ਆ ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ ਉਹ ਲੋਕ ਲੜਦੇ ਆ ਜਿਵੇਂ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ ਆ ਦੱਖਣੀ ਬੈਠੇ ਲੜਦੇ ਦੇਖੋ ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ ਮਗਰ ਪਸਤਾਉਂਗੇ ਰੋਮ ਹੋ ਗਿਆ ਅਜ ਪੰਜਾਬ ਲੁਧਿਆਣੇ ਜਾਵੜਿਓ ਅਜ ਜਲੰਧਰ ਬਾਜ ਜੋ ਮਹਾਲੀ ਬਾਜ ਜੋ ਖੰਡਰਬਗ ਜੋ ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ ਐਲਾ ਹੋਰ ਹੀ ਸੂਬੇ 'ਚ ਆ ਗਏ ਆ ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਾਣਾ ਚਾਹੀਦਾ ਹੱਥ ਖੜੇ ਕਰਕੇ ਦੱਸ ਦੋ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਾਣਾ ਚਾਹੀਦਾ ਓਏ ਭਰਾਵੋ ਬਣਾਣਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਬਾਹਰਲਾ ਵੋਟ ਨਾ ਬਣਾ ਸਕੇ ਬਾਹਰਲਾ ਨੌਕਰੀ ਨਾ ਲੈ ਸਕੇ ਦਵਾਰੇ ਹੱਥ ਖੜਾ ਕਰ ਦਿਓ ਚਾਹੀਦਾ ਕਾਨੂੰਨ ਫਿਰ ਇਹਨਾਂ ਦੇ ਝੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆ ਹਨ ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ ਵੀ ਸਾਨੂੰ ਸਰਕਾਰ ਦੇ ਦਿਓ ਉਹ ਮਾੜਾ ਉਹ ਚੰਗਾ ਇਹ ਦੂਜੇ ਨੂੰ ਭੰਡੀ ਜਾਂਦੇ ਆ ਸੋ ਦੂਜੀ ਗੱਲ ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆਂ ਤੁਸੀਂ ਰੱਬ ਵਰਗੇ ਲੋਕ ਐ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਰਾ ਕੇ ਸਾਡੇ ਤੇ ਲਾਗੂ ਕਰ ਦੇ ਜਿੰਨੇ ਮਰਜ਼ੀ ਪੈਸੇ ਦੇ ਦੇ ਚਾਹੇ ਅਰਬਾਂ ਰੁਪਿਆ ਦੇ ਦੇਣਾ ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ ਸਹਿਮਤ ਹੇ ਆਵਾਜ਼ ਵੀ ਪੂਰੇ ਪੰਜਾਬ ਚ ਜਾਣੀ ਚਾਹੀਦੀ ਐ ਕਿ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ 10-10 ਹਵੀ ਵੀ ਕਰੋੜ ਦੇ ਕਿੱਲੇ ਦੇਖ ਲੋ ਖਰੜ ਮਹਾਲੀ ਜੀਰਕਪੁਰ ਕੋਈ ਰੇੜੀ ਲਾਈ ਬੈਠਾ ਗੋਲ ਗੱਪਿਆਂ ਦੀ ਕੋਈ ਰਕਸ਼ਾ ਚਲਾਉਂਦਾ ਕੋਈ ਤਨਪੀਆ ਭੂਣ ਚਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰ ਲੱਗਿਆ ਖੜਾ ਚੌਕੀਦਾਰ ਲੱਗਿਆ ਖੜਾ 10-10 20 ਵੀ ਕਰੋੜ ਦੇ ਕਿੱਲੇ ਵਿੱਚ ਨਾਲੇ ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕੱਲਾ ਵੇਚ ਦੂੰਗਾ ਮੈਂ 500 ਕਰੋੜ ਇਕੱਠਾ ਕਰ ਲੂੰ ਮੈਂ ਹਜ਼ਾਰ ਕਰੋੜ ਇਕੱਠਾ ਕਰ ਲੂੰ ਕਾਰਖਾਨਾ ਖੋਲੋਗੇ ਜੇ ਕਾਰਖਾਨਾ ਫੇਲ ਹੋ ਗਿਆ ਕੋਈ ਹੋਰ ਕੰਮ ਚਲਾ ਲਿਆ ਕੋਈ ਟਰਾਂਸਪੋਰਟ ਖੋਲ ਲਈ ਉਹ ਫੇਲ ਹੋ ਗਈ ਬੈਂਕ ਚ ਰੱਖ ਦਿਓਗੇ ਜੇ ਬੈਂਕ ਭੱਜ ਗਈ ਆ ਫਰੀਦਕੋਟ ਕੀ ਹੋਇਆ ਸਦਕ 100 ਕਰੋੜ ਰੁਪਇਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ ਲੈ ਤੁਰੇ ਫਿਰੋ ਮੰਗਰ ਦੇ ਪਾਲ ਦੇ ਜਾਂ ਪਰਚਾ ਕਰਾ ਦੋਗੇ ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਧਾਂ ਖਰਧਾਂ ਲਈ ਰੁਪਇਆ ਲੈ ਕੇ ਭੱਜ ਗਿਆ ਫੜਿਆ ਗਿਆ ਪਰਚੇ ਹੋ ਗਏ ਜੇ ਦੇ ਤਾਂ ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ ਪੰਗੂ ਚੜਾਈ ਕਰ ਗਿਆ ਪੰਗੂ ਮਰ ਗਿਆ ਹੁਣ ਜਿਨ੍ਹਾਂ ਨੇ ਪੰਗੂ ਤੋਂ ਪੈਸੇ ਲੈਣੇ ਆ ਉਹ ਪੰਗੂ ਕੋਲ ਤਾਂ ਜਾਣਗੇ ਆ ਕੱਲ ਨੂੰ ਹੱਥ ਮਾਰੋ ਆ ਕੱਲ ਨੂੰ ਚਾਹੇ ਅੱਧਾ ਗੱਲਾ ਵੀਆ ਕੋਲੇ ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ ਕਿਉਂ ਦੁਨੀਆ ਦੀ ਆਬਾਦੀ ਵਧ ਰਹੀ ਹੈ ਭੋਜਨ ਦੀ ਮੰਗ ਵਧ ਰਹੀ ਹੈ ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਪਜਾਉ ਧਰਤੀ ਨੂੰ ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ ਸੋਨੂੰ ਇਹੀ ਬੇਨਤੀ ਕਰਦੇ ਆ ਨਾ ਸੋਨੂੰ ਬਾਦਲਾਂ ਨੇ ਬਚਾਉਣਾ ਨਾ ਕਾਂਗਰਸੀਆਂ ਨੇ ਨਾ ਭੋਕਰ ਨੇ ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ ਬਾਦਲ ਵੀ ਕਹਿੰਦੇ ਆ ਪੰਥ ਖਤਰੇ ਚ ਹੈ ਪੰਜਾਬ ਖਤਰੇ ਚ ਹੈ ਜ਼ਮੀਨਾਂ ਦਾ ਬਲੀਆਂ ਲੋਕਾਂ ਦੀਆਂ ਸਾਨੂੰ ਲੈ ਕੇ ਆਓ ਉਹ ਭਰਾਵਾ 2113 ਦੇ ਵਿੱਚ ਲੈਂਡ ਐ ਕੋਈ ਐਕਟ ਦਾ ਤੂੰ ਲੈ ਕੇ ਆਇਆ ਪੰਜ ਦੇ ਵਿੱਚ ਬਰਨਾਲੇ ਟ੍ਰਾਈਡਨ ਫੈਕਟਰੀ ਧੌਲੇ ਜੋ ਲੱਗੀ ਹੈ ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ ਸਰਕਾਰ ਨੇ ਮਰਵਾਆਂ ਲੋਕਾਂ ਦੇ ਸਿਰ ਪਾੜੇ ਆ ਉਹ ਵੀ ਕਹਿੰਦੇ ਅਸੀਂ ਹਿੱਕਾਂ 'ਚ ਗੋਲੀਆਂ ਖਾ ਲਾਂਗੇ ਤੁਹਾਨੂੰ ਜੇ ਕਿਸੇ ਨੇ ਬਚਾਉਣਾ ਮੇਰੀ ਗੱਲ ਚੇਤੇ ਰੱਖਿਓ ਕਿਸੇ ਵੀ ਸਿਆਸੀ ਧਰਨੇ ਨਹੀਂ ਬਚਾਉਣਾ ਤੁਹਾਡੀਆਂ ਜਥੇਬੰਦੀਆਂ ਨੇ ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ ਇਹਨਾਂ ਨਾਲ ਜੁੜਜੋ ਜੇ ਬਚਣਾ ਚਾਹੁੰਦੇ ਆ ਸਤਿ ਸ੍ਰੀ ਅਕਾਲ ਕਿਉਂ ਕਿ ਇਹ ਉਹ ਧਿਰਾਂ ਨੇ ਜਿਹੜੀਆਂ ਸੋਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ ਇਹ ਝੰਡੇ ਡੰਡਾ ਪਾਉਂਦੇ ਆ ਜੀ ਇਹ ਲੋਕਾਂ ਦੇ ਰਾਹ ਰੋਕਦੇ ਆ ਜੀ ਇਹ ਫੰਡ ਇਕੱਠਾ ਕਰਦੇ ਆ ਜੀ ਜਿਹੜਾ ਬੰਦਾ ਤੁਹਾਨੂੰ ਫੰਡ ਪਿੰਡ ਚ ਕਹਿੰਦਾ ਨਾ ਫੰਡ ਇਕੱਠਾ ਕਰਨ ਦੇ ਮਾਰੇ ਕਾ ਚਲੋ ਲੱਗ ਅੱਗੇ ਲਾ ਸਰਕਾਰ ਨਾਲ ਮੱਥਾ ਖਾਣ ਨੂੰ ਜਿੰਨਾ ਖਾਣਾ ਜੇ ਫੰਡ ਖਾਦਾ ਹੈ ਸਰਕਾਰ ਕੋਲ ਇੰਟੈਲੀਜੈਂਸੀ ਆ ਸੀਆਈਡੀ ਆ ਹੁਣ ਤੱਕ ਕੋਈ ਰਿਕਾਰਡ ਕਉ ਨਹੀਂ ਸਾਹਮਣੇ ਆਇਆ ਬਈ ਵੀ ਇੰਨੇ ਪਸੇ ਖਾ ਕੇ ਇੰਨੇ ਖਾ ਕੇ ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਆ ਚਾਹੇ ਮੋਦੀ ਹੋਵੇ ਚਾਹੇ ਭਵੰਤ ਕੇਜਰੀਵਾਲ ਵੀ ਇਹਨੇ ਬਦਨਾਮ ਕਰ ਦੋ ਜਿੱਥੇ ਬੰਦੀਆਂ ਨੂੰ ਵੀ ਲੋਕ ਇਹਨਾਂ ਦੇ ਪਾਸੇ ਹੋ ਜਾਣ ਸੋ ਭਰਾਵੋ ਜੇ ਤੁਸੀਂ ਟੁੱਟ ਗਏ ਖਿੰਡ ਗਏ ਆ ਉਸ ਵਿੱਚ ਪਾਟ ਗਏ ਤੁਹਾਡੇ ਇਕੱਲੇ ਇਕੱਲੇ ਛੱਤਰ ਪੈਣੇ ਆ ਨਾ ਤੁਹਾਡਾ ਪਾਣੀ ਰਹਿਣਾ ਨਾ ਤੁਹਾਡੀ ਬੋਲੀ ਨਾ ਜ਼ਮੀਨ ਨਾ ਧਰਤੀ ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਹੈ ਸਾਡੀ ਸੱਭਿਆਤਾ ਜ਼ਮੀਨਾ ਕਰਕੇ ਜਉਂਦੀ ਆ ਸਾਡਾ ਇਤਿਹਾਸ ਜ਼ਮੀਨਾ ਕਰਕੇ ਆ ਸਾਡੀ ਬੋਲੀ ਜ਼ਮੀਨਾ ਕਰਕੇ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਜ਼ਮੀਨਾ ਕਰਕੇ ਆ ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ ਇਹ ਜ਼ਮੀਨ ਕਿਸੇ ਵੀ ਹਾਲਾਤਾਂ 'ਚ ਕਿਸੇ ਵੀ ਕੀਮਤ ਤੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ ਸੋ ਸਾਰੇ ਸੰਗਤ ਦਾ ਬਹੁਤ-ਬਹੁਤ ਧੰਨਵਾਦ ਇੰਨੀ ਗਰਮੀ ਤੁਸੀਂ ਆਏ ਹੋ ਇਕੱਠੇ ਬੈਠੇ ਹੋ ਮੇਥੋਂ ਬਾਅਦ ਵੀ ਕਈ ਬਲਾਰਾ ਨੇ ਬੋਲਣਾ ਡੱਲਾਲ ਸਾਹਿਬ ਨੇ ਬੋਲਣਾ ਹੋਰ ਨਵਦੀਪ ਨੇ ਹਲੇ ਬੋਲਣਾ ਜਲਬੇੜੇ ਨੇ ਇਹ ਵਿਚਾਰਾ ਹਰਿਆਣੇ ਤੋਂ ਆਇਆ ਹਰਿਆਣੇ ਦੇ ਵਿੱਚ ਵੀ 35000 ਏਕੜ ਕਹਿੰਦੇ ਲੈਂਡ ਪੂਲਿੰਗ ਚੱਲ ਜਾਂਦੀ ਹੈ ਉੱਥੇ ਵੀ ਦੱਬਣ ਜਾ ਰਹੇ ਐ ਸੋ ਅੱਗੇ ਨੂੰ ਮਹਾਉਲੀ ਬਣਨਾ ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ ਸੋ ਲੜਨ ਦੀ ਵੀ ਅੱਜ ਲੋੜ ਆ ਸੋ ਆਪਾਂ ਦੋ ਚਾਰ ਨਾਰੇ ਤੇ ਜਕਾਰੇ بلند ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਹਾਨੂੰ ਰੱਖਿਆ ਕਰੋ ਥੱਲੇ ਥੱਲੇ ਨਹੀਂ ਨੀਚੇ ਨਹੀਂ ਮੈਂ ਕਹਿੰਦਾ ਥੱਲੇ ਨਹੀਂ ਤਾਹਾਂ ਨੂੰ ਕੁੱਤੇ ਨੂੰ ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ ਸਿਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹਮਲੇ ਸਾਰੀਆਂ ਚੀਜ਼ਾਂ ਤੇ ਆ ਪੰਜਾਬ ਸਰਕਾਰ ਮਰਦਾਬਾ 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 ਪੰਜਾਬ ਸਰਕਾਰ ਮਰਦਾਬਾ ਮਰਦਾਬਾ ਲੈਣ ਪੂਰਨ ਨੀਤੀ ਵਾਪਸ ਲਓ ਆ